ਪਹਿਲੀ ਤੋੜਦਾ ਨਾ, ਕਹਿੰਦਾ ਭਾਜੋ ਭਾਜੋ।
ਹਾਂ, ਭਾਜੋ, ਖੜਨ ਨਹੀਂ ਦਿੰਦਾ।
ਆ ਚਾਹ ਵੀ ਨਹੀਂ ਪੁੱਛੀ ਹਨਾ,
ਖਾ ਨਹੀਂ, ਇਹਦਾ ਖੜ ਨਹੀਂ
ਕੀ ਭਾਲਦਾ ਆ? ਕੀ ਹੁੰਦਾ
ਉੱਥੇ ਚੱਕਰ ਨੂੰ ਸੀਟ।
ਕੀ ਟਿਕਾਣਾ ਦੱਸ ਪਹਿਲਾਂ ਤੇਰਾ ਕਿੱਥੇ ਆ?
ਉਹ ਪਹਿਲਾਂ ਨਹੀਂ ਵੀਰੇ, ਮੈਂ ਦੱਸ
ਨਹੀਂ, ਟਿਕਾਣਾ ਕਿੱਥੇ ਆ? ਇਹ ਆ ਰਾਏਕੋਟ ਮੋਟਰ ਗੈਰਜ ਤੇ। ਆਹ ਲਾਓ ਕੱਪੇ ਜੇ ਮਿੱਤਰੋ, ਆਹ ਜਿਹੜੇ ਇਹ ਲਾਉਣੇ ਆ ਤੇ ਆਹ ਆ ਗਿਆ ਜਗਾੜਮੈਂਟ ਹਨਾ। ਇਹ ਸਾਰਾ ਲਵਾ ਕੇ ਤੇ ਇੱਕ ਦੋ ਕੁ ਹੋਰ ਕੰਮ ਨੇ ਇਹਦੇ ਕਰਾਉਣ ਵਾਲੇ, ਸਾਰੇ ਡਨ ਕਰਾ ਕੇ ਲੈ ਕੇ ਆਵਾਂਗੇ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਪਿੱਛੇ ਖੜਾ ਝੋਟਾ ਤੁਸੀਂ ਦੇਖ ਲਿਆ ਹੋਣਾ, ਤੇ ਪਹਿਲਾਂ ਥੋੜ੍ਹਾ ਜਿਹਾ ਵਿਆਹਾਂ ਵਿਆਹਾਂ ਦੇ ਵਿੱਚ ਬਿਜੀ ਹੋ ਗਏ ਸੀ, ਮੈਰਿਜ ਆ ਗਈ ਸੀ ਆਪਣੇ ਫਰੈਂਡ ਦੀ ਹਨਾ, ਉਹਦਾ ਕਰਕੇ ਕੰਮ ਇਹਦਾ ਥੋੜ੍ਹਾ ਜਿਹਾ ਰਹਿ ਗਿਆ। ਤੇ ਜਿਹੜਾ ਕੰਮ ਆ ਅੱਜ ਅਸੀਂ ਫਾਈਨਲ ਕਰਨ ਚੱਲੇ ਆ। ਫਿਲਹਾਲ ਇਕੱਲਾ ਮੈਂ ਆ ਤੇ ਸ਼ਾਇਦ ਜੱਸੀ ਨਾਲ ਜਾਵੇ। ਤੇ ਆ ਗਈ ਪਿੱਛੇ ਤੋਂ ਆਪਣੇ ਵਾਲਾ ਝੋਟਾ, ਤੇ ਇਹਦੇ ਇੱਕ ਤਾਂ ਝੋਟਾ ਇੱਥੇ ਲਿਖਾ ਲਵਾ ਕੇ ਲੈ ਕੇ ਆਉਣਾ, ਤੇ ਇੱਥੇ LANDLORD ਆਪਣਾ ਚੈਨਲ ਦਾ ਨਾਂ ਲਿਖਾਵਾਂਗੇ ਹਨਾ। ਉਹ ਘਟਾਤਾ ਸੀ ਤੁਹਾਨੂੰ, ਆਹ ਮਾੜਾ ਜਿਹਾ ਹੋਣਾ ਇੱਥੇ ਇਕੱਲਾ ਫੇਸਬੁੱਕ ਵਾਲਾ ਇਕੱਲਾ ਡਾਊਟ ਦੀ ਰਹਿ ਗਿਆ। ਤੇ ਹੁਣ ਜਿਹੜਾ ਸਮਾਨ ਆ ਤੇਰਾ ਪਾਰਟ ਆ ਪਿਆ, ਆਹ ਲਾਓ ਕੱਪੇ ਜੇ ਮਿੱਤਰੋ, ਆਹ ਜਿਹੜੇ ਇਹ ਲਾਉਣੇ ਆ ਤੇ ਆਹ ਆ ਗਿਆ ਜਗਾੜਮੈਂਟ ਹਨਾ। ਇਹ ਸਾਰਾ ਲਵਾ ਕੇ ਤੇ ਇੱਕ ਦੋ ਕੁ ਹੋਰ ਕੰਮ ਨੇ ਇਹਦੇ ਕਰਾਉਣ ਵਾਲੇ, ਸਾਰੇ ਡਨ ਕਰਾ ਕੇ ਲੈ ਕੇ ਆਵਾਂਗੇ। ਤੇ ਹੁਣ ਚੱਲੇ ਆਪਾਂ ਇਹਨੂੰ ਫਿਲਹਾਲ ਲੈ ਕੇ ਬਰਨਾਲੇ ਵੱਲ ਨੂੰ, ਰੁੱਖ ਕਰ ਲਿਆ ਕਹਿੰਦੇ ਜਵਾਨਾਂ ਨੇ। ਤੇ ਆਪਣੀ ਅੱਜ ਦੀ ਲੁੱਕ ਆ ਜਿਹੜੀ ਦੱਸੋ ਕਿਵੇਂ ਲੱਗਦੀ ਆ ਡੈਸਿੰਗ। ਤੇ ਹੁਣ ਮਿੱਤਰੋ ਇੱਥੋਂ ਨਿਕਲਦੇ ਆ, ਉਹ ਉੱਥੇ ਜਾ ਕੇ ਕਰਾਂਗੇ ਗਾੜੀ ਨੂੰ ਬੈਕ। ਤੇ ਹੁਣ ਇੱਕ ਵਾਰ ਜੱਸੀ ਨੂੰ ਫੋਨ ਲਾ ਕੇ ਪੁੱਛਦੇ ਆ ਵੀ ਹੈ ਕਿੱਥੇ ਆ। ਲੈ ਵੀ ਮਿੱਤਰੋ, ਬਰਨਾਲੇ ਦੀ ਧਰਤੀ ਕੌਡੀ ਪਾਉਣ ਵਾਲੀ ਆ, ਤੇ ਤੁਹਾਨੂੰ ਪਤਾ ਵੀ ਜੱਸੀ ਯਾਰ, ਤੁਹਾਨੂੰ ਪਤਾ ਸੀ ਆਊਗੀ ਆਊਗਾ ਨਾਲ। ਇਹਨੂੰ ਮੈਂ ਕਿਹਾ ਸੀ, ਮੈਂ ਜੱਸੀ ਪਹਿਲਾਂ ਦੱਸਤਾ ਸੀ ਤੁਹਾਨੂੰ, ਮੈਂ ਫੋਨ ਚੱਕ ਨਹੀਂ ਰਿਹਾ, ਪਤਾ ਨਹੀਂ ਕਾਹ ਗੁੱਭਿਆ ਬੈਠਾ, ਤੇ ਫੋਨ ਚੱਕਣ ਤੋਂ ਬਿਨਾਂ ਪਹਿਲਾਂ ਹੀ ਆ ਗਿਆ ਹਨਾ। ਆ ਫੋਨ ਤੇਰਾ ਕਿੱਥੇ ਜਦੋਂ
ਉਹ ਮੈਂ ਮੋਟਰਾਂ ਚਲਾਈ ਜਾਂਦਾ ਸੀ ਉਦੋਂ, ਲੈ ਮੈਂ ਹੁਣ ਰੇੜੀ ਲਈ ਉਦੋਂ ਟਰਾਲੀ ਪਈ ਵੀ ਸੀ ਮੋਟਰਾਂ ਵਾਸਤੇ।
ਟਰਾਲੀ ਪਈ ਮੋਟਰਸਾਈਕਲ ਪਿੱਛੇ, ਮੋਟਰ ਪਿੱਛੇ ਟਰਾਲੀ ਪਈ ਹੋਈ ਸੀ, ਤਾਂ ਨਹੀਂ ਗੱਲਬਾਤ ਹੋਈ ਇਹਦੇ ਨਾਲ। ਤੇ ਬਾਕੀ
ਮੈਂ ਉਹ ਜਦੋਂ ਬਸ ਤੂੰ ਗੱਡੀ ਬਾਹਰ ਕੱਢੀ, ਮੈਂ ਦੇਖਿਆ, ਮੈਂ ਫੋਨ ਆਇਆ ਪਿਆ।
ਠੀਕ ਹੈ, ਤੂੰ ਆਖਿਆ ਵੀ ਉਹ ਹੋ ਗਿਆ, ਤੜਕੇ ਹੋ ਗਏ ਸੀ ਲੇਟ, ਜਾਣਾ ਤਾਂ ਸੀਗਾ ਅਸੀਂ ਹੋਰ ਪਾਸੇ। ਤੇ ਹੁਣ ਬਰਨਾਲੇ ਜਾ ਕੇ ਜਿਹੜੇ ਇੱਕ ਹੋਮਵਰਕ ਆ ਕੀ ਕਰਨਾ ਸਾਰਾ ਦਿਖਾਵਾਂਗੇ ਤੁਹਾਨੂੰ, ਤੇ ਦੇਖੀ ਚੱਲਿਓ। ਤੇ ਆਹ ਝੋਟੇ ਨੇ ਬਹੁਤ ਕੁਝ ਕਰਾਤਾ ਕਹਿੰਦੇ ਹੁਣ ਸਾਰੀ
ਵਾਪਸ ਦਿਖਾਤਾ
ਆਉਣ ਸਾਰੀ ਬੜਾ ਕੁਝ ਕਰਾਤਾ। ਜਦੋਂ ਦਾ ਪਹਿਲਾਂ ਐ ਸੀ ਸੰਤੁਸ਼ਟੀ, ਕਹਿੰਦੇ ਰੋਟੀ ਲੰਘਣ ਲੱਗ ਗਈ ਸੀ, ਤੇ ਦੁਬਾਰੇ ਆ ਗਈ ਹੁਣ ਰੋਟੀ ਵਾਲੀ ਬੁਰਕੀ ਔਖੀ ਹੋ ਗਈ, ਅਸੀਂ ਔਖੀ ਹੋ ਗਈ ਹੈ ਨਾ।
ਜਮਾ।
ਤੇ ਇੱਕ ਗੱਲ ਸਾਲੀ ਭੈਣ ਚੋ ਮੈਨੂੰ ਸਮਝੋ ਬਾਹਰ ਆ। ਲੈ ਮਿੱਤਰੋ, ਤੁਸੀਂ ਵੀ ਦੱਸਿਓ ਨਾ ਗੱਲ ਇਹ ਵੀ, ਇੱਕ ਤਾਂ ਹੁੰਦਾ ਜੱਸੀ ਚੀਜ਼ ਆਪਣੀ ਆਪ ਦੀ, ਜਾਂ ਹੁਣ ਆਪਣੀ ਆਪ ਦੀ ਆ, ਚਾਹੇ ਤੇ ਆਪਾਂ ਹੂਟਰ ਮਾਰੀਏ, ਚਾਹੇ ਹਾਰਨ ਮਾਰੀਏ, ਚਾਹੇ ਘੁਮਾਈਏ, ਲਵੇੜੀਏ, ਭੰਨੀਏ, ਤੋੜੀਏ, ਆਪਣੀ ਆਪ ਦੀ, ਮਤਲਬ ਖਰੀ ਜਿੰਨੀ ਮਰਜ਼ੀ ਕਰੀਏ, ਜਿਸ ਕਿਤੇ ਮਰਜ਼ੀ
ਹਾਂ ਹਾਂ, ਜਿਹਦੇ ਮਰਜ਼ੀ ਕਰੀਏ।
ਹਨਾ।
ਹਾਂ,
ਤੇ ਵਿੱਚ ਬੰਦੇ ਪਤਾ ਨਹੀਂ ਕਿਹੋ ਜਿਹੇ ਹੁੰਦੇ ਆ, ਭੈਣੇ ਮੰਗਵੀਂ ਚੀਜ਼ ਹੁੰਦੀ ਆ, ਮੰਗਵਾਂ ਲੋਹਾ ਹੁੰਦਾ, ਉਹੀ ਮੇਰੇ ਸਾਲੇ ਜਿਵੇਂ ਕਹਿੰਦੇ ਨੇ ਕਿਸੇ ਦੀ ਚੀਜ਼, ਕਿਸੇ ਦੀ ਗੱਲ, ਕਿਸੇ ਦੀ ਬਾਤ, ਉਹੀ ਉੱਤੇ ਚੜ੍ਹ ਕੇ ਫੀਲਿੰਗਾਂ ਭੈਣੀਆਂ, ਫੁੱਦੂ ਫੀਲਿੰਗਾਂ ਜਿਹਨੂੰ ਕਹਿੰਦੇ ਹੁੰਦੇ ਆ, ਉਹੀ ਫੁੱਦੂ ਫੀਲਿੰਗਾਂ ਲਈ ਜਾਣੀਆਂ ਹਨਾ।
ਕਲੱਚ ਕਰਕੇ ਹੀ ਅੱਜ ਅੱਜ ਕਲੱਚ ਕਰਕੇ ਹੀ
ਕਲੱਚ ਕਰਾਂਗੇ ਹੁਣ, ਵੀ ਫੁੱਦੂ ਫੀਲਿੰਗਾਂ ਲਈ ਜਾਂਦੇ ਆ ਬਿਨ ਗੱਲ ਤੋਂ।
ਕਲੱਚ ਕਰ ਲੈ।
ਜਿਵੇਂ ਕਹਿੰਦੇ ਹੁੰਦੇ ਵੀ ਕੱਟੇ ਨੂੰ ਮਣ ਦੁੱਧ ਵਾਲੀ ਗੱਲ ਆ ਵੀ ਸਾਡੀ ਅਸੀਂ ਆਪਦੀ ਤੇ ਨਹੀਂ ਉਨੀ ਖਰੀ ਕਰਦੇ, ਤੁਸੀਂ ਪਤੰਦਰੋਂ ਬਗਾਨੀ ਚੀਜ਼ ਤੇ ਫੀਲਿੰਗਾਂ ਲਈ ਜਾਂਦੇ ਹੋ। ਵੀ ਬੰਦੇ ਵਾਲੀਆਂ ਗੱਲਾਂ ਇਹ
ਨਾ ਪਲੇਅਰਾਂ 'ਚ ਨਾ ਸਪੇਰਾਂ 'ਚ।
ਨਾ ਪਲੇਅਰਾਂ 'ਚ ਨਾ ਸਪੇਰਾਂ 'ਚ, ਤੇ ਇਹ ਚੀਜ਼ਾਂ ਨੇ ਇਹਦੇ ਵਿੱਚ ਹੁੰਦੇ ਆ ਇਹ ਜੇ ਵੀ ਹਨਾ। ਸਾਡੇ ਕੋਲ ਭਾਵੇਂ ਨਾ ਜੇ ਸਾਈਕਲ ਤੇ ਆ ਤਾਂ ਸਾਈਕਲ ਤੇ ਆ, ਜੇ ਸਵਿਫਟ ਤੇ ਆ ਆਪਣੀ ਤੇ ਤਾਂ ਸਵਿਫਟ ਤੇ ਆ, ਥਾਰ ਤੇ ਆ ਥਾਰ ਤੇ ਆ। ਤੇ ਆਹ ਹੁਣ ਦੋ ਮਹੀਨੇ ਰਿਟਾਇਰਮੈਂਟ ਤੇ ਸੀ ਤੇ ਮੰਨ ਲਓ ਉਹਨਾਂ ਟਾਈਮ ਸਵਿਫਟ ਤੇ ਸੀ ਤਾਂ ਸਵਿਫਟ ਤੇ ਸੀ, ਤੇ ਉਹਦੇ ਵੀ ਐ ਨਹੀਂ ਸੀ ਵੀ ਕਿਤੇ ਹਾਰ ਨਾਲ ਕੋਈ ਗੱਲ ਵੀ ਫੁੱਦੂ ਖਰੀ ਕਰਤੀ ਭਾਈ ਨਹੀਂ ਜਾ ਕੇ।
ਜੇ ਖਰਵੀ ਕਰਨੀ ਫਿਰ ਬਰੋਬਰ ਦੀਆਂ ਲਿਓ ਭੈਣ ਚ, ਪਤਾ ਵੀ ਲੱਗ ਜੇ।
ਆ ਆ ਕਰਤੀ ਨਾ ਮਾਰਿਆ, ਕਹਿੰਦੇ ਥੋੜਾ ਕਣ ਮਾਰਿਆ ਤਾਂ।
ਇਹਦਾ ਕੱਢੋ ਦੀ ਕਰਾ ਭੈਣ, ਇਹਦਾ ਕੱਢੋ ਦੀ ਕਰਾ ਭੈਣ ਚੋਦ ਦਾ।
ਹਾਂ ਜੇ ਖਰੀ ਕਰਨੀ ਹੈ ਮੰਗ ਵੀ ਦੇਣੀ ਵੀ ਬਰਾਬਰ ਲਿਆਓ ਕਰੋ ਫਿਰ
ਇਹਦਾ ਲਾ ਦੋ ਭੈਣ ਦੀ ਵੀ ਬਾਰਾਂ ਤੇਰਾਂ ਲੱਖ ਲੱਗ ਜੂ ਪਤਾ ਭੈਣ ਦੀ।
ਚੱਲੋ ਬਰਾਬਰ ਹੈ, ਇਨ ਕੁੱਟ ਕੇ ਨੱਕ ਸੋਡਾ ਫਿਰ ਹੈ।
ਜਦਾ ਭੱਜੋ, ਜਦਾ ਭੱਜੋ ਜਿਹੜੇ ਮਾਰਨ ਤੇ ਭੱਜਣਾ।
ਕਹਿੰਦਾ ਭੱਜੋ ਨਾਲ। ਉਹੀ ਗੱਲ ਭੈਣ ਦੇ ਯਾਰ ਦੀ। ਉਹ ਦੇਖ ਐ ਵੀ ਹੈ ਨਾ ਵੀ ਖਰੀ ਚੱਲ ਕਹਿ ਉਹਨਾਂ ਮੰਗ ਵੀ ਚੱਲ ਲੈਵਲ ਦੀ ਚੀਜ਼ ਲਈ
ਲੈ ਕੇ ਲੈ ਕੇ ਵੀ ਉਹ ਜਿਹਨਾਂ ਦਾ ਸਮਾਨ ਨਹੀਂ ਮਿਲਦਾ,
ਲੈ ਕੇ ਵੀ ਉਹ ਭੈਣ ਦੇ ਯਾਰ ਦੀ ਸੱਤਰ ਹਜ਼ਾਰ ਦੀ ਗੱਡੀ ਨਹੀਂ ਹੋਣੀ ਕਿ ਨਹੀਂ, ਮੁੜ ਕੇ ਘਰੇ ਖੜ ਜਾਂਦੀ ਹੈ।
ਮੁੜ ਕੇ ਘਰੇ ਖੜ ਜਾਂਦੀ।
ਉਹ ਚੀਜ਼ਾਂ ਤੇ ਉਹੀ ਮੈਂ ਗੱਲ ਤੋਂ ਲੈ ਕੇ ਕਹਿਣ ਕੋਲ ਟੈਂ ਟੈਂ ਪਾ ਪਾ, ਉਹ ਵੀ ਆਪਦੀ ਨਹੀਂ ਉੱਤੋਂ ਭੈਣ ਦੇ ਯਾਰ ਦੀ, ਇਹ ਵੀ ਗੱਲ ਆ। ਪਤਾ ਨਹੀਂ ਕੀ ਭੈਣ ਨਹੀਂ ਸੰਤੁਸ਼ਟੀ ਮਿਲਦੀ ਆ। ਤੇ ਉਹਦੇ ਵਾਂਗੂ ਹੁਣ ਸਾਡਾ ਆਹ ਅਸੀਂ ਰਾਤ ਨੂੰ ਆਪਾਂ ਜਿੱਦੇ ਪਹਿਲਾਂ ਆਏ ਸੀ ਆਪਣੀ ਕਿੰਨੇ ਵਜੇ ਲੈ ਕੇ ਆਏ ਆਪਾਂ ਘਰੇ?
ਆਪਾਂ ਉਹਦੇ ਲੈ ਕੇ ਆਏ ਦਸ ਵਜੇ।
ਦਸ ਗਿਆਰਾਂ ਵਜੇ ਆਏ ਅਸੀਂ, ਤੜਕੇ ਅਸੀਂ ਪੰਜ ਵਜੇ ਫੇਰ ਵਗ ਗਏ ਵੀ ਕਿਉਂ ਕਿਸੇ ਦੇ ਮੱਥੇ 'ਚ ਵੱਜੀ ਜਾਣਾ ਨਿਰਣੇ ਕਾਲ ਜੀ ਲਾੜ ਮਰੀ।
ਲਾੜ ਮਾਰ ਦੇ।
ਅੱਜ ਦੁਪਹਿਰੇ ਨਿਕਲੇ, ਅੱਜ ਫੇਰ ਅਸੀਂ ਉਹੀ ਕੁਛ ਦੇਖਿਆ ਕਿ ਨਹੀਂ। ਕਈ ਸਾਲਾਂ ਦੀ ਵਿਸੜੀ ਅੱਜ ਮਿਲ ਗਈ ਪਿੰਡ ਦੇ ਮੋੜ ਤੇ, ਮੋੜ ਤੇ ਮਿਲ ਗਈ।
ਇਹਦੇ ਮੋੜ ਤੇ
ਇਹ ਸਾਲਾ ਕੱਟਣਾ ਪੈਣਾ ਮੈਨੂੰ ਲੱਗਦਾ,
ਕਲੱਚ ਕਰਾ ਦੂ ਸਾਲਾ।
ਇਹ ਭਾਂਡੇ ਬਣਾ ਦੂ। ਨਹੀਂ ਸੁਰਿੰਦਰ ਡੈਂਟਰ, ਸੁਰਿੰਦਰ ਟਿਕਾਣਾ ਦੱਸ ਪਹਿਲਾਂ ਤੇਰਾ ਕਿੱਥੇ ਆ?
ਉਹ ਪਹਿਲਾਂ ਨਹੀਂ ਵੀਰੇ, ਮੈਂ ਦੱਸ
ਨਹੀਂ ਟਿਕਾਣਾ ਕਿੱਥੇ ਆ? ਇਹ ਆ ਰਾਏਕੋਟ ਮੋਟਰ ਗੈਰਜ ਤੇ, ਤੇ ਇਹਦੇ ਕੋਲ ਇੱਕ ਦੋ ਸਾਡੀਆਂ ਕਮੀਆਂ ਸੀ, ਉਹ ਕਢਾਉਣ ਵਾਸਤੇ ਆਏ ਸੀ ਤੇ ਹੁਣ ਅਸੀਂ ਨੱਕੇ ਨੁੱਕੇ ਲਵਾ ਕੇ ਬਾਅਦ ਦੇ ਵਿੱਚ ਇਹਦੇ ਕੋਲ ਪਹੁੰਚਾਂਗੇ। ਬਾਅਦ ਚ ਤਾਂ ਕਰਦੇ ਆਂ ਕੰਮ, ਹੁਣ ਤਾਂ ਤੂੰ ਡੱਕਰਦਾ ਨੂੰ ਪੱਕੀ ਗੱਲ ਆ।
ਕਰਾਂਗੇ ਵੀਰੇ, ਕਰਾਂਗੇ। ਹਾਂਜੀ ਹਾਂ।
ਲੈ ਬਾਅਦ ਚ ਇਹ ਕਰੂ ਕੰਮ ਸਾਡਾ। ਤੇ ਹੁਣ ਇਹ ਆਈ ਟਵੰਟੀ ਦਾ ਆਪਰੇਸ਼ਨ ਕਰੀ ਜਾਂਦਾ। ਅਸੀਂ ਪਹਿਲਾਂ ਤੋਰਦਾ ਨਾ, ਕਹਿੰਦਾ ਭਾਜੋ ਭਾਜੋ।
ਹਾਂ, ਭਾਜੋ, ਖੜਨ ਨਹੀਂ ਦਿੰਦਾ।
ਆ ਚਾਹ ਵੀ ਨਹੀਂ ਪੁੱਛੀ ਹੈ ਨਾ।
ਉਹ ਨਹੀਂ, ਇਹਦਾ ਖੜਨੀ ਇਹਦਾ ਇਹਦਾ ਖੜਨ ਨਹੀਂ ਦਿੰਦਾ।
ਨਹੀਂ ਨਹੀਂ ਓਏ ਅਸੀਂ ਲੈ ਚਾਹਤੀ
ਵੀਰੇ ਪੀਓ।
ਚਾਹ ਪਿਆਤੀ ਅਸੀਂ ਨਾ ਬੰਦੇ ਨੇ, ਤੇਰਾ ਜਗਾੜ ਲੇਟ ਹੋ ਗਿਆ।
ਜਗਾੜ ਮੇਰਾ ਲੇਟ ਹੋ ਗਿਆ, ਮੇਰੇ ਦਿਮਾਗ 'ਚ ਇੱਕ ਗੱਲ ਹੋਰ ਘੁੰਮੀ ਜੀ।
ਮਿੱਤਰੋ ਚਾਹ ਨੂੰ ਗੇੜਾ ਪਾ ਲਿਆ ਜਵਾਨਾਂ ਨੇ, ਚਾਹ ਵੀ ਅੱਗ ਵਰਗੀ ਪਿਆਤੀ ਸੁਰਿੰਦਰ ਯਾਰ ਨੇ, ਤੇ ਸਾਜੇ ਕੰਮ ਚੱਲੀ ਜਾਂਦਾ ਇੱਧਰ। ਤੇ ਹੁਣ ਚੱਲਦੇ ਆਂ ਕੁਲਵਿੰਦਰ ਸੱਪ ਕੋਲ। ਲੈ ਵੀ ਮਿੱਤਰੋ ਕੰਮ ਹੋ ਗਿਆ ਡਨ ਆਪਣਾ। ਲਾਈਟ ਦੀ ਥੋੜੀ ਫਿਟਿੰਗ ਹਿੱਲੀ ਵੀ ਸੀ, ਲਾਈਟ ਦੀ ਫਿਟਿੰਗ ਕਰਾ ਲਈ। ਤੇ ਬਾਕੀ ਝੋਟੇ ਦਾ ਇੱਕ ਪ੍ਰੋਜੈਕਟਰ ਥੋੜਾ ਜਿਹਾ ਡਾਊਨ ਸੀ ਤੇ ਪ੍ਰੋਜੈਕਟਰ ਵੀ ਸੈੱਟ ਕਰਾ ਲਿਆ। ਬਾਕੀ ਹਜੇ ਧੋਣ ਵਾਲੀ ਆ ਗੱਡੀ, ਕਿਉਂਕਿ ਤੁਹਾਨੂੰ ਪਤਾ ਕੱਲ ਫੁੱਲ ਫੁੱਲ ਲੱਗੇ ਵੇ ਸੀ, ਗੰਦੀ ਹੋਈ ਆ ਪੂਰੀ ਫੁੱਲ ਹੀ।
ਤੇ ਧੋ ਧੂ ਕੇ ਇਹਨੂੰ ਕਰਾਂਗੇ ਫਿੱਟ। ਤੇ ਹੁਣ ਆਪਣੇ ਪਿੰਡੋਂ ਦੋ ਚਾਰ ਮਿੱਤਰ ਆ ਆਪਣੇ ਯਾਰ, ਉਹਨਾਂ ਨੇ ਉਹ ਕਹਿੰਦੇ ਤੇਰੇ ਦਰਸ਼ਨ ਪਾਉਣੇ ਆ, ਦਰਸ਼ਨ ਨਹੀਂ ਦਿੰਦਾ ਤੂੰ। ਤੇ ਉਹਨਾਂ ਨੂੰ ਮਿਲਣ ਖਾਤਰ ਹੀ ਰਾਹ ਦੇ ਵਿੱਚ ਖੜ ਗਏ ਸੀ। ਤੇ ਜੱਸੀ ਕਹਿੰਦੇ ਅੱਗ ਅੱਜ ਬਲੀ ਮਚਾਈ ਜਾਂਦਾ। ਜੱਸੀ ਕੀ ਗੱਲ ਆ, ਕਿਆ ਗੱਲ ਆ, ਹੈਂ
ਕੋਈ ਗੱਲ ਨਹੀਂ,
ਕਿਆ ਗੱਲ ਆ ਇਹ?
ਵਧੀਆ ਪਤੀਲਾ ਜੀ ਹੈ।
ਤੂੰ ਦੱਸ ਗੱਲ ਕੀ ਆ ਇਹ? ਸੁਰਿੰਦਰ ਨੇ ਕੰਮ ਆਪਦਾ ਨਿਬੇੜਤਾ, ਤੂੰ ਭੈਣ ਚੋ ਟਾਈਮ ਨਹੀਂ, ਪੱਲਾ ਝਾੜ ਕੇ ਚੱਲੀ ਆ ਪਿੰਡ ਨੂੰ, ਹੈਂ?
ਦੇਖਦੇ ਆ ਕੁਛ।
ਕੁਛ ਕੁਛ ਨਾ ਦੇਖਿਆ ਕਰ, ਹੈਂ।
ਕੁਛ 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 ਕੁਛ।
ਤੇ ਬਾਕੀ ਹੁਣ ਕਿਹੜਾ ਪੱਖੂ ਕੈਂਚੀਆਂ ਦੇ ਅੱਜ ਇਹਦਾ ਹੋਰ ਵੀ ਅੱਜ ਆਉਣ ਵਰਕ ਹੀ ਚੱਲੀ ਜਾਂਦਾ ਤੜਕੇ ਦਾ, ਹਨਾ? ਅਸੀਂ ਕੀ ਭਾਲਦਾ ਆ, ਕੀ ਹੁੰਦਾ
ਇਹ ਹੋਇਆ ਨਹੀਂ ਓਏ ਉੱਥੇ ਚੱਕਣ ਨੂੰ ਸੀਟ
ਕੀ ਆਹ ਇੱਧਰ ਹੁੰਦਾ, ਇੱਧਰ ਵੀ ਹੋਊਗਾ।
ਇੱਧਰ ਹੀ
ਇਸ਼ਾਰੇ ਨਾ ਗਲਤ ਕਰਿਆ ਕਰ ਤੂੰ। ਵੀ ਮਿੱਤਰੋ ਝੋਟਾ ਲੈ ਕੇ ਆ ਚੁੱਕੇ ਆ ਬੱਗੇ ਪੇਂਟਰ ਯਾਰ ਕੋਲ। ਤੇ ਇੱਧਰ ਕਹਿੰਦੇ ਹੌਲੈਂਡਾਂ ਦੀ ਗੱਲ ਬਣਾਈ ਪਈ ਆ ਬੱਗੇ ਨੇ। ਬੱਗਿਆ ਉਹਨਾਂ ਨੂੰ ਆ ਹੁਣ। ਤੇ ਮਿੱਤਰੋ ਬੱਗੇ ਤੋਂ ਟਾਈਮ ਜਾਂਦੇ ਜਾਂਦੇ ਲੈ ਕੇ ਗਈ ਸੀ ਤੇ ਮੈਂ ਤਾਂ ਸੋਚਿਆ ਸੀ ਬੱਗਿਆ ਇਹਦੇ ਕਲੀ ਟੇਪ ਹੀ ਲਾਏਗਾ, ਉਹਦਾ ਪਤੰਦਰਾ ਰੂਹ ਬਦਲਦੀ ਟਰੈਕਟਰ ਦੀ ਸਾਡੇ ਆਉਣ ਵੇਲੇ ਨੂੰ ਓਏ। ਹੈਂ ਫੁੱਲ ਲਾ ਦੀ ਜਾਣੇ ਕਿੱਥੇ ਆ ਇਹ?
ਫੁੱਲ ਲਾ ਦੀ ਮੈਂ। ਇਹ ਜਾਣੇ ਨਾਨਕਾ ਮੇਲ।
ਅੱਛਾ ਨਾਨਕਿਆਂ ਕੰਨੋਂ ਜਾਣੇ ਆ। ਤੇ ਹੈ ਵੀ ਹੌਲੈਂਡ ਹੈ। ਇਹ ਸੀਟੀ ਵਾਲੇ ਆ, ਮਾਰਦੇ ਆ ਸੀਟੀ, ਤੇ ਅੱਜ ਫਿਰ ਉੱਥੇ ਸੀਟੀਆਂ ਮਰਾਉਣੀਆਂ ਹੈ।
ਹਾਂ ਜਮਾ ਰੋਲ।
ਲੈ ਮਿੱਤਰੋ ਨਾਨਕਿਆਂ ਮਿਲ ਕੇ ਨਹੀਂ ਜਾ ਰਹੇ ਆ ਹੌਲੈਂਡ ਤੇ। ਹੌਲੈਂਡ ਦੱਸਿਓ ਤੇ ਕਿਵੇਂ ਲੱਗ ਰਹੇ ਆ? ਠੀਕ ਆ ਬਗਿਆ ਲਾਲ ਲਾ ਦੇ ਫੁੱਲ ਹਨਾ, Fortuner ਵਾਲੇ ਕੱਲ ਵੀ ਲਾਲ ਲੱਗੇ ਵੀ ਛੋਟੇ ਵੀ। ਹੁਣ ਸਾਡਾ ਵੀ ਕਰਦੇ ਰੋਟੀ ਜੋਗਾ। ਮਿੱਤਰੋ ਕਹਿੰਦੇ ਗੁਰੀ ਯਾਰ ਦੇ ਜਹਾਜ਼ ਤੇ ਗੱਡੀਆਂ ਦੇ ਕਬਰਸਤਾਨ ਦੇ ਵਿੱਚ ਪਹੁੰਚ ਚੁੱਕੇ ਆ। ਗੁਰੀ ਮੈਕਰਾ ਦੇਤੀ, ਗੁਰੀ ਸੰਗਦਾ ਗੁਰੀ ਨੇ ਦੇਤੀ ਮੇਰੇ ਤੋਂ ਮੈਕਰਾ ਇੱਥੇ, ਤੇ ਇੱਕ ਗਹਿਣਾ ਲੈ ਲਿਆ ਤੋਂ ਬਾਅਦ। ਬਾਕੀ ਇਹ ਵੀਰਾਂ ਤੋਂ ਤੁਹਾਨੂੰ ਸਮਾਨ ਸਮੂਨ ਸਾਰੇ ਹੀ ਮਿਲ ਜੂ ਇੱਥੇ। ਤੇ ਮਿੱਤਰੋ ਗੁਰੀ ਨੇ ਕਰ ਲਈ ਤਰੱਕੀ ਤੇ ਹੁਣ ਜੰਨ ਦੀ ਲੈਣੀ ਆ ਗੁਰੀ ਤੋਂ ਪਾਰਟੀ। ਗੁਰੀ ਪਾਰਟੀ ਤਾਂ ਦੇਂਗਾ ਫਿਰ?
ਕਰ ਦਾਂਗੇ ਪਾਰਟੀ।
ਐ ਜੰਨ ਲੈਤਾ ਫਿਰ ਵੀ, ਜੰਨ ਲੈਤਾ ਆਲਾ ਦੀਨ ਵਾਲਾ। ਤੇਲ ਖਰਚਾ ਕਹਿੰਦਾ ਜਮੀ ਹੈ ਨਹੀਂ ਗੁਰੀ, ਡੀਜ਼ਲ ਆ ਉੱਤੋਂ ਹੈ। ਲੈ ਵੀ ਮਿੱਤਰੋ ਕੰਮ ਤਾਂ ਦੇ ਨਿੱਕੇ ਮੋਟੇ ਜੇ ਸਾਰੇ ਨਿਮੇੜ ਤੇ, ਤੇ ਹੁਣ ਚੱਲੇ ਆ ਚੱਲੇ ਆ ਚੱਲੇ ਆ ਕਿੱਥੇ ਚੱਲੇ ਆ ਜਵਾਨੋ? ਹੁਣ ਚੱਲੇ ਆ ਆਪਾਂ ਗੁਰੀ ਕੋਲ। ਗੁਰੀ ਕੋਲ ਚੱਲਦੇ ਆ ਤੇ ਬੱਗੇ ਕੋਲੋਂ ਲੈ ਲਈ ਆਪਾਂ ਹੁਣ ਆਜ਼ਾਦੀ। ਆਏ ਹਾਏ, ਬੱਗੇ ਕੋਲੋਂ ਲੈ ਲਈ ਆਜ਼ਾਦੀ ਤੇ ਗੁਰੀ ਕੋਲ ਜਾ ਕੇ ਗੱਲਬਾਤ ਕਰਦੇ ਆ। ਲੈ ਵੀ ਮਿੱਤਰੋ ਕਹਿੰਦੇ ਲਾਈਟਾਂ ਲੂਟਾਂ ਲੱਗ ਗਈਆਂ ਤੇ ਬਰਨਾਲੇ ਤੋਂ ਸੰਗਤਾਂ ਹੁਣ ਵਿਹਲੀਆਂ ਹੋਈਆਂ ਨੇ। ਹੁਣ ਵਿਹਲੇ ਹੋਏ ਸੀ ਮਿੱਤਰੋ, ਕੰਮ ਧੰਦੇ ਜੇ ਕਰ ਲਏ ਸਾਰੇ, ਨਿੱਕੇ ਮੋਟੇ ਜੇ ਸੀਗੇ ਕਈ ਆਪਣੇ, ਤੇ ਕੈਂਚੀਆਂ ਤੇ ਲੱਗ ਗਿਆ ਗੇੜਾ, ਫੇਰ ਬਰਨਾਲੇ ਆ ਗਏ, ਫੇਰ ਗਏ ਬਾਗੇ, ਬਸ ਮੈਂ ਮੰਨ ਕੇ ਚਲੋ ਪੂਰਾ ਫੁੱਲ ਡੀਜ਼ਲ ਫੂਕਿਆ ਅੱਜ।
ਤੇ ਵਲੌਗ 'ਚ ਤੁਸੀਂ ਦੇਖ ਹੀ ਲਿਆ ਹੋਣਾ, ਬੱਗੇ ਕੋਲ ਵੀ ਜਾਏ ਸੀ, ਫੇਰ ਇੱਧਰ ਆ ਗਏ, ਫੇਰ ਕਿਤੇ ਉੱਧਰ ਵਗ ਗਏ, ਤੋਰੇ ਫੇਰੇ ਰਹੇ ਆਗੇ ਕੁੱਲ ਮਿਲਾ ਕੇ ਜ਼ਿਆਦਾ, ਤੇ ਕੰਮ ਸੀਗੇ ਘੱਟ, ਤੋਰੇ ਫੇਰੇ ਹੋ ਗਏ ਵੱਧ, ਜਿਹਦਾ ਕਰਕੇ ਆਪਾਂ ਹੁਣ ਲੇਟ ਹੋ ਗਏ ਥੋੜ੍ਹੇ ਜਿਹੇ, ਹੁਣ ਵਿਹਲੇ ਹੋਏ ਆ। ਤੇ ਹੁਣ ਚੱਲੇ ਆ ਮਿੱਤਰੋ ਘਰ, ਤੇ ਤੁਹਾਨੂੰ ਵਿਊ ਦਵਾਂਗੇ। ਤੇ ਗੁੱਡ ਨਿਊਜ਼ਾਂ ਜ਼ਬਾਨ ਜੱਸੀ ਤੁਹਾਨੂੰ ਦੀਦੀ ਹੋਊ ਵੀ ਆਪਣੀ ਜਿਹੜੀ ਖੱਬੀ ਸੀਟ ਆ ਉਹ ਹੋਈ ਪਈ ਆ ਖਾਲੀ, ਤੇ ਜੱਸੀ ਪਹੁੰਚ ਗਿਆ ਘਰੇ, ਤੇ ਜੱਸੀ ਨੇ ਇੱਕ ਦੋ ਗੁੱਡ ਨਿਊਜ਼ਾਂ ਸ਼ਾਇਦ ਇਕੱਠੀਆਂ ਕਰੀ ਬੈਠਾ। ਬਾਕੀ ਦੇਖਦੇ ਆ ਗੁੱਡ ਆ ਕਿ ਬੈਡ ਆ। ਬਾਕੀ ਇਹ ਪਤਿਓਰਾ ਇਹੋ ਜਿਹਾ, ਇਹ ਝਟਕਾ ਵੀ ਗੁੱਡ ਨਿਊਜ਼ ਕਹਿ ਕੀ ਦਿੰਦਾ ਹੁੰਦਾ। ਤੇ ਜਾ ਕੇ ਦੇਖਦੇ ਆ ਕੀ ਗੱਲਬਾਤ ਬਣਦੀ ਆ। ਤੇ ਹੌਸਲਾ ਉਹਨੂੰ ਮੈਂ ਦੇਤਾ ਵੀ ਮੈਂ ਆ ਗਿਆ ਚੀਮੀ, ਤੇ ਆਪਾਂ ਹਜੇ ਫਿਲਹਾਲ ਡਰੇਨ ਤੋਂ ਵੀ ਥੋੜਾ ਜਿਹਾ ਜ਼ਬਾਨੋਂ ਦੇਖ ਸਕਦੇ ਹੋ ਪਿੱਛੇ ਫਿਰਦੇ ਆ। ਤੇ ਚਾਲੇ ਪਾਲੇ ਝੋਟਾ ਚੱਕਤਾ ਪਿੰਡ ਨੂੰ ਹੁਣ ਆਪਾਂ ਮਿੱਤਰੋ ਕਰਤਾ ਸਿੱਧਾ। ਤਿੰਨ ਦਿਨ ਹੋਏ ਆ ਆਪਾਂ ਨੂੰ ਆਇਆਂ ਨੂੰ, ਆਈ ਨੂੰ ਗੱਡੀ ਘਰੇ ਹਨਾ। ਤੇ ਹੁਣ ਜਿਹੜੀ ਨਿੱਕੀ ਮੋਟੀ ਜਿਹੀ ਕੰਮ ਧੰਦੇ ਜੇ ਸੀਗੇ ਹਨਾ, ਆਪਾਂ ਨੂੰ ਇਹ ਰਹਿੰਦਾ ਹੁੰਦਾ ਵੀ ਜਿਹੜੀ ਚੀਜ਼ ਆਪਾਂ ਚਲਾ ਰਹੇ ਆ ਵੀ ਉਹ ਜਮਾ ਇੱਕ ਨੰਬਰ ਹੋਵੇ ਤੇ ਦਾਣੇ ਤੇ ਹੋਵੇ। ਚੀਜ਼ ਦਾ ਤੁਹਾਨੂੰ ਪਤਾ ਵੀ ਫਾਇਦੇ ਹੀ ਫੇਰ ਆ ਜੇ ਘੋੜੇ ਵਰਗੀ ਆ, ਜਿਵੇਂ ਕਹਦੀ ਅੱਧੀ ਰਾਤ ਨੂੰ ਸਲਫ ਮਾਰਤੀ ਤੇ ਚੀਜ਼ ਹੋ ਜੇ ਸਟਾਰਟ। ਤੇ ਕੋਈ ਕਮੀ ਪੇਸ਼ੀ ਆਪਾਂ ਰੱਖਦੇ ਹੁੰਦੇ ਕਿਸੇ ਵੀ ਸੰਦ 'ਚ। ਆਪਣੀ ਥਾਰ ਨੂੰ ਮੰਨ ਕੇ ਚੱਲੋ ਦੋ ਮਹੀਨਿਆਂ ਬਾਅਦ ਪਹਿਲਾਂ ਸਟਾਰਟ ਕਰੀ ਸੀ, ਹੁਣ ਵੀ ਮਹੀਨਾ ਡੇਢ ਮਹੀਨਾ ਹੋ ਗਿਆ ਖੜੀ ਨੂੰ, ਤੇ ਉਹਦਾ ਵੀ ਇਹੋ ਜਿਹਾ ਡੈਥ ਰੀਪਰ ਆਪਣਾ ਉਹ। ਤੇ ਉਹਦੀ ਜਦੋਂ ਆਪਾਂ ਸੈਲਫ ਮਾਰ ਲਈ ਤੇ ਮੰਨ ਕੇ ਚੱਲੋ ਉਹ ਮਾਂ ਦੀ ਧੀ ਨੇ ਐਂ ਕਹਿਣਾ ਹੀ ਨਹੀਂ ਵੀ ਨਾ ਅੱਜ ਤਾਂ ਮੈਂ ਚੱਕਦੀ ਨਹੀਂ ਤੇ ਮੇਰੀ ਬੈਟਰੀ ਲੋ ਆ। ਉਹ ਵੀ ਐਂ ਸਟਾਰਟ ਆ ਤੇ ਆ ਵੀ ਐਂ ਆ। ਤੇ ਸਵਿਫਟ ਦਾ ਤਾਂ ਐਂ ਮੰਨ ਕੇ ਚੱਲੋ ਵੀ ਤੋੜ ਹੀ ਹੈ ਨਹੀਂ ਕੋਈ, ਉਹਦਾ ਜਾਨ ਆ। ਤੇ ਹੁਣ ਚੱਲੇ ਆ ਪਿੰਡ, ਤੇ ਅੱਜ ਇਹਦੇ ਕੰਮ ਸੀਗੇ ਮਿੱਤਰੋ, ਤੁਹਾਨੂੰ ਮੈਂ ਇੱਕ ਵਾਰੀ ਮੋਟਾ ਮੋਟਾ ਦੱਸ ਦਿੰਦਾ ਹਨਾ। ਰਬੜਾਂ ਜਿਹੀਆਂ ਸੀਗੀਆਂ ਇੱਕ ਦੋ ਰਬੜਾਂ ਵਾਲੇ ਲੌਕ ਖਰਾਬ ਹੋਏ ਵੇ ਸੀ, ਪਾਵਰ ਵਿੰਡੋ ਵਾਲੀ ਇੱਕ ਸੁੱਚ ਜੀ 'ਚ ਫਲਟ ਪਿਆ ਵਾ ਸੀ, ਤੇ ਇੱਕ ਸੀਗਾ ਆਪਣਾ ਬੱਗੇ ਤੱਕ ਸੀਗਾ। ਹਾਂ, ਬੱਗੇ ਦਾ ਆਪਣਾ ਕੰਮ ਸੀਗਾ ਮਿੱਤਰੋ, ਜਿਹੜੀਆਂ ਇਹਦੇ ਉੱਪਰ ਪਿੱਲਰ ਜਿਹੇ ਹੁੰਦੇ ਆ ਉਹ ਸੈੱਟ ਜੇ ਕਰਕੇ ਨਾ ਟੇਪ ਜੀ ਲਵਾਉਣੀ ਸੀ ਉਹ 'ਤੇ। ਪਤਾ ਮੰਨ ਕੇ ਚਲੋ ਸੀ ਥੋੜ੍ਹੇ ਥੋੜ੍ਹੇ ਇੱਕ ਇਹਦੇ ਆਪਣੇ ਕਰੋਮ ਵਾਲੇ ਹੈਂਡਲ ਲਾਏ ਆ, ਤੇ ਉਹ ਹੁਣ ਹਨੇਰਾ ਹੋ ਗਿਆ, ਤੁਹਾਨੂੰ ਦਿਖਾ ਨਹੀਂ ਸਕਦੇ, ਜੇ ਆਪਾਂ ਖੜ੍ਹ ਗਏ ਲੇਟ ਹੋ ਜਾ ਹੋ ਜਾਗੇ। ਗੱਡੀ ਦੇ ਸ਼ਾਇਦ ਤੁਸੀਂ ਪਿੱਛੇ ਕਰਕੇ ਦੇਖ ਲਿਓ ਹਨਾ, ਉੱਥੇ ਖੜੀ ਤੇ ਲਾਤੇ ਸੀ ਆਪਾਂ। ਤੇ ਉਦੋਂ ਬਾਅਦ 'ਚ ਆਪਾਂ ਨੂੰ ਗੁਰੀ ਲੈ ਗਿਆ ਉੱਥੋਂ, ਤੇ ਗੁਰੀ ਵਾਲੀ ਜੈਨ 'ਚ ਲੈ ਲਿਆ ਝੂਟਾ, ਫੇਰ ਇਹਦੇ 'ਚ ਆ ਗਿਆ। ਮੰਨ ਕੇ ਚਲੋ ਦਿਨ ਅੱਜ ਕੁੱਲ ਮਿਲਾ ਕੇ ਤੋਰੇ ਫੇਰੇ ਜੇ 'ਚ ਲੰਘ ਗਿਆ। ਤੇ ਫਾਈਨਲੀ ਹੁਣ ਚੱਲੇ ਆ ਘਰ ਨੂੰ, ਤੇ ਜਾ ਕੇ ਦੇਖਦੇ ਆ ਜੱਸੀ ਨੇ ਕਿਹੜਾ ਸੱਪ ਤਿਆਰ ਕਰਤਾ, ਵੀ ਗੁੱਡ ਨਿਊਜ਼ ਆ ਕਿ ਬੈਡ ਨਿਊਜ਼ ਆ। ਚਲੋ ਮਿੱਤਰੋ ਮਿਲਦੇ ਆ ਅੱਗੇ ਹਨਾ। ਲੈ ਵੀ ਮਿੱਤਰੋ ਪਹੁੰਚ ਚੁੱਕੇ ਆ ਘਰੇ, ਤੇ ਘਰੇ ਪਹੁੰਚ ਚੁੱਕੇ ਆ। ਆਪਣੀ ਜ਼ੀਰੋ ਜ਼ੀਰੋ ਬੱਤੀ ਇੱਧਰਲੀ ਸਾਈਡ ਖੜੀ ਆ, ਤੇ ਖੁਸ਼ਖਬਰੀਆਂ ਜਿਹੜੀਆਂ ਸੀਗੀਆਂ ਉਹ ਹੁਣ ਗਈਆਂ ਤੜਕੇ ਤੇ ਪੋਸਟਪੋਨ ਹੋ, ਕਿਉਂਕਿ ਜੱਸੀ ਆ ਜਿਹੜਾ ਉਹ ਹੁਣ ਵਗ ਗਿਆ ਘਰੇ, ਤੇ ਮੈਂ ਲੇਟ ਹੋ ਗਿਆ ਯਾਰ, ਤੁਹਾਨੂੰ ਸਹੀ ਗੱਲ ਦੱਸਾਂ। ਹੁਣ ਮੈਂ ਬਾਹਲੇ ਟਾਈਮ ਦਾ ਹੌਸਲੇ ਦੇਈ ਜਾਂਦੇ ਸੀ, ਅੱਠ ਵੱਜ ਕੇ ਛਪੰਜਾ ਮਿੰਟ ਹੋ ਗਏ, ਤੇ ਉਹ ਵਿਚਾਰਾ ਘਰੋਂ ਘਰੀ ਹੋ ਗਿਆ ਉਦੋਂ।
ਤੇ ਆਹ ਵੀ ਦੇਖ ਲਓ, ਆਹ ਲੇਟ ਆ ਵਿਚਾਰਾ, ਉਧਰੋਂ ਬਾਜਾਂ ਮਰੀ ਜਾਂਦਾ, ਕਿੱਲਰ ਨੂੰ ਗੇੜਾ ਦਵਾਉਣਾ ਤੇ ਇਹਨੂੰ ਗੇੜਾ ਗੂੜਾ ਦਵਾ ਕੇ ਹੁਣ ਸਾਰੇ ਕੰਮ ਨਿਬੇੜ ਲਈਏ। ਤੇ ਬਾਕੀ ਅੱਜ ਦਾ ਬਲੌਗ ਜਿਹੜੇ ਵੀਰਾਂ ਨੇ ਲਾਸਟ ਤੱਕ ਦੇਖਿਆ, ਬਹੁਤ ਬਹੁਤ ਧੰਨਵਾਦ। ਜਿਹੜੇ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਅੱਜ ਕਰੜੇ ਹੋ ਗਏ ਕਈ ਬੰਦੇ ਹਨਾ ਮੈਥੋਂ ਯਾਰ, ਕਿਸੇ ਨੂੰ ਮਾੜਾ ਲੱਗਿਆ ਤਾਂ ਵੀ ਕੋਈ ਗੱਲ ਨਹੀਂ ਹਨਾ, ਕਮੈਂਟ ਕਰਕੇ ਉਹ ਵੀ ਦੱਸ ਦਿਓ, ਕੋਈ ਚੱਕਰ ਨਹੀਂ। ਤੇ ਅੱਜ ਥੋੜ੍ਹੇ ਜਿਹੇ ਭਰੇ ਪਏ ਸੀਗੇ, ਕਿਉਂਕਿ ਲੋਕ ਯਾਰ ਤੁਹਾਨੂੰ ਪਤਾ ਵੀ ਲੱਗਦੇ ਬਹੁਤ ਆ ਯਾਰ, ਖਾਂਦੇ ਰੋਟੀ ਖਾਂਦੇ ਨੇ ਜਿਵੇਂ ਕਹਿੰਦਾ ਕੋਈ ਨਹੀਂ ਜਰਦਾ। ਤੇ ਨਵੇਂ ਵੀਰਾ ਚੈਨਲ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਕਰ ਲਓ ਫੋਲੋ, ਤੇ ਆਪਣੇ ਇੰਸਟਾਗ੍ਰਾਮ ਜਿਹੜਾ ਲਿੰਕ ਆ ਉਹ ਵਿੱਚ ਦਿੱਤਾ ਪਿਆ, ਤੇ ਉਹਤੇ ਵੀ ਜਾ ਕੇ ਜੁੜੋ ਤੇ ਉਹਤੇ ਵੀ ਪੜਾਕੇ ਪਾਉਂਦੇ ਰਹਿੰਦੇ ਆਪਾਂ। ਧੰਨਵਾਦ ਜੀ।